ਭਾਜੀ, ਕੀ ਨਾਮ ਹੈ ਆਪਣਾ?
ਕੁਲਦੀਪ ਸਿੰਘ ਜੀ।
ਇਹ ਲਿਬੜਾ ਕੰਪਨੀ ਦੀ ਬੱਸ?
ਹਾਂ ਹਾਂ, ਲਿਬੜਾ ਕੰਪਨੀ।
ਇਹ ਭਾਜੀ ਡਿਵਾਈਡਰ ਦੇ ਉੱਤੇ ਆ ਜਿਹੜਾ ਨੈਸ਼ਨਲ ਹਾਈਵੇ ਦੇ ਉੱਤੇ ਟੇਢੀ ਹੋਈ ਆ, ਕੀ ਸਾਰਾ ਮਾਮਲਾ?
ਉਹ ਇੱਥੋਂ ਪਤਾ ਨਹੀਂ ਲੱਗਿਆ ਇੱਕਦਮ ਇੱਧਰ ਵੜ ਗਈ ਜੀ, ਖਿੰਦਾ ਖੁੱਲ ਖੁੱਲ ਗਿਆ, ਅਗਲੀ ਸਟੀਅਰਿੰਗ ਹੀ ਪਾ ਗਿਆ।
ਅੱਛਾ, ਕੋਈ ਥੱਲੇ ਪਾਰਟ ਖੁੱਲ
ਨਾ ਨਾ, ਹਾਂਜੀ ਹਾਂਜੀ, ਕੋਈ ਨਾ, ਖੁੱਲ ਖੁੱਲ ਗਿਆ ਜੀ।
ਇੱਥੇ ਸਵਾਰੀਆਂ ਕਿੰਨੀਆਂ?
ਸਵਾਰੀਆਂ ਸੀਗੀਆਂ 35 40।
ਅੱਛਾ, ਬਚਾਅ ਉਹਦਾ?
ਹਾਂ ਹਾਂ, ਬਚਾ ਸਵਾਰੀ।
ਸੱਟਾਂ ਸੁੱਟਾਂ ਤੇ ਨਹੀਂ?
ਨਾ ਨਾ, ਕਿਸੇ ਦੀ ਸੱਟ ਨਹੀਂ।
ਤੁਸੀਂ ਸਹੀ ਹੋ?
ਹਾਂ ਹਾਂ, ਸਹੀ ਹੈ।
ਨਾਲ ਕੰਡਕਟਰ?
ਹਾਂ, ਕੰਡਕਟਰ।
ਜਾਨੀ ਨੁਕਸਾਨ ਤੋਂ ਬਚਾਅ?
ਨਹੀਂ, ਹਾਂਜੀ ਹਾਂਜੀ।
ਗੱਡੀ ਦਾ ਨੁਕਸਾਨ ਹੋਇਆ?
ਹਾਂ ਹਾਂ, ਕੱਲੀ ਗੱਡੀ ਦਾ ਨੁਕਸਾਨ।
ਇਹ ਗੱਡੀ ਕਿੱਥੋਂ ਕਿੱਥੇ ਨੂੰ ਜਾ ਰਹੀ?
ਇਹ ਹੁਸ਼ਿਆਰਪੁਰ ਲੁਧਿਆਣੇ ਜਾ ਰਹੀ ਹੈ।
ਲੁਧਿਆਣੇ ਜਾ ਰਹੀ ਹੈ। ਕਿੱਥੇ ਦੀ ਹੈ ਗੱਡੀ ਇਹ?
ਲੁਧਿਆਣੇ ਤੋਂ ਹੀ ਹੈ ਜੀ।
ਲੁਧਿਆਣੇ ਤੋਂ। ਸਰਬਜੀਤ ਭਾਜੀ, ਤੁਸੀਂ ਮੌਕੇ ਤੇ ਪਹੁੰਚੇ ਆ, ਇੱਕ ਲਿਬੜਾ ਕੰਪਨੀ ਦੀ ਬੱਸ ਆ, ਜਿਹੜੀ ਰੇਲਿੰਗ ਆ ਨੈਸ਼ਨਲ ਹਾਈਵੇ ਤੇ ਲੱਗੀ ਆ, ਉਹ ਬੱਸ ਨੂੰ ਕੱਟ ਕੇ ਦੂਸਰੇ ਪਾਸੇ ਨੂੰ ਆ ਜਿਹੜੀ ਟੇਢੀ ਹੋ ਗਈ ਆ, ਕੀ ਸਾਰਾ ਮਾਮਲਾ?
ਇਸ ਐਕਸੀਡੈਂਟ ਸੰਬੰਧੀ ਸਾਨੂੰ ਥਾਣਾ ਫਿਲੌਰ ਦੇ ਮੁੱਖ ਮੁਨਸ਼ੀ ਦਾ ਫੋਨ ਆਇਆ ਸੀਗਾ। ਅਸੀਂ ਮੌਕੇ ਤੇ ਆ ਕੇ ਦੇਖਿਆ ਕਿ ਰੇਲਵੇ ਓਵਰ ਬ੍ਰਿਜ ਜੋ ਉਤਰਦਾ ਆ ਰਾਮਗੜ੍ਹ ਚੁੰਗੀ ਦੇ ਪਾਸ, ਇਹ ਲਿਬੜਾ ਕੰਪਨੀ ਦੀ ਬੱਸ ਆ ਪ੍ਰਾਈਵੇਟ। ਇਹਦੇ ਡਰਾਈਵਰ ਕੁਲਦੀਪ ਨੇ ਦੱਸਿਆ ਕਿ ਗੱਡੀ ਦਾ ਪਿਛਲਾ ਹਿੱਸਾ ਨਿਕਲਣ ਕਾਰਨ ਗੱਡੀ ਅਨਬੈਲੈਂਸ ਹੋ ਗਈ, ਜੋ ਕਿ ਜਲੰਧਰ ਤੋਂ ਲੁਧਿਆਣਾ ਸਾਈਡ ਜਾ ਰਹੇ ਸੀ, ਦੂਜੀ ਸਾਈਡ ਡਿਵਾਈਡਰ ਦੇ ਪਲਟਣ ਤੋਂ ਬਚ ਗਈ, ਜਿਹਦੇ ਵਿੱਚ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ। 30-40 ਸਵਾਰੀਆਂ ਸੀਗੀਆਂ, ਬਚਾਅ ਹੋ ਗਿਆ ਜੀ। ਤੇ ਇਹਦੇ ਸੰਬੰਧੀ ਬਾਕੀ ਅਗਲੀ ਕਾਰਵਾਈ ਵਾਸਤੇ ਜਸਵਿੰਦਰ ਸਿੰਘ ਨੂੰ ਇਤਲਾਹ ਕਰ ਦਿੱਤੀ ਗਈ ਆ, ਆਪਣੇ ਜਿਹੜੇ ਡਿਊਟੀ ਅਫਸਰ।
ਕਿਸੇ ਤੇ ਸੱਟ ਚੋਟ ਤਾਂ ਨਹੀਂ?
ਕੋਈ ਸੱਟ ਚੋਟ ਨਹੀਂ ਲੱਗੀ। ਬਾਕੀ ਥੋੜਾ ਟ੍ਰੈਫਿਕ ਹੈਗਾ ਆ, ਉਹਨੂੰ ਅਸੀਂ ਬੱਸ ਸਾਈਡ ਤੇ ਕਰਵਾ ਕੇ ਟ੍ਰੈਫਿਕ ਨਿਰਵਿਘਨ ਚਲਾ ਰਹੇ ਹਾਂ।